ਸਾਡੇ ਨਾ ਬਾਹਰ ਸਮਾਜ ਵਿੱਚ ਬਹੁਤ ਡਰ ਜਿਹਾ ਪੈ ਗਿਆ। ਲੋਕੀ ਕਹਿੰਦੇ ਨੇ ਵੀ ਜਿਹੜੇ ਨਿਹੰਗ ਸਿੰਘ ਨੇ, ਉਹਨਾਂ ਤੋਂ ਖਤਰਾ ਮਹਿਸੂਸ ਕਰਦੇ ਨੇ, ਹਾਲਾਂਕਿ ਉਹ ਇਹ ਭੁੱਲ ਜਾਂਦੇ ਨੇ ਵੀ ਇਹ ਫੌਜ ਹੈ, ਖਾਲਸੇ ਦੀ ਫੌਜ ਹੈ, ਸਾਨੂੰ ਬਚਾਉਣ ਲਈ, ਸਾਡੀ ਰਾਖੀ ਲਈ ਹੈ।
ਹਾਂਜੀ ਹਾਂਜੀ ਇਹ ਮਹਾਰਾਜ ਕਹੀਦਾ ਹੈਗਾ ਗੁਰੂ ਦਾ ਖਾਲਸਾ, ਉਹ ਜਿਹੜਾ ਗੁਰੂ ਦਾ ਖਾਲਸਾ ਉਹ ਸਭ ਨਾਲ ਪ੍ਰੇਮ ਵਰਤਦਾ ਜੀ। ਕਈ ਗੁਰੂ ਦੇ ਕਈ ਸਾਡੇ ਵਿੱਚ ਮਲੇਛ ਵੀ ਵੜ ਗਏ ਆ, ਉਹ ਪੰਥ ਨੂੰ ਦਾਗ ਲਾਉਣ ਵਾਸਤੇ। ਹੁੰਦਾ ਤਾਂ ਬਾਣਾ ਤਾਂ ਉਹਨਾਂ ਦੇ ਨਿਹੰਗ ਸਿੰਘਾਂ ਵਾਲਾ ਹੀ ਆ, ਪਰ ਉਹਨਾਂ ਦੇ ਕੰਮ ਆ ਜਿਹੜੇ ਜੀ ਉਹ ਮਲੇਛਾਂ ਵਾਲੇ ਹੁੰਦੇ ਆ। ਉਹ ਤਾਂ ਕਰਕੇ ਲੋਕ ਖਤਰਾ ਮਹਿਸੂਸ ਕਰਦੇ ਆ ਵੀ ਇਹ ਇਹ ਪਤਾ ਹੀ ਨਹੀਂ ਇਹਨਾਂ ਦਾ ਕੀ ਕਰ ਦੇਣਾ।
ਜੇ ਅਸੀਂ ਸੰਪੂਰਨ ਨਿਹੰਗ ਸਿੰਘ ਦੀ ਇੱਕ ਵਿਆਖਿਆ ਬੰਨਣੀ ਹੋਵੇ, ਇੱਕ ਪਰਿਭਾਸ਼ਾ ਦੇਣੀ ਹੋਵੇ, ਤਾਂ ਇੱਕ ਲਾਈਨ ਵਿੱਚ, ਇੱਕ ਸਤਰ ਵਿੱਚ ਕਿਵੇਂ ਕਿਵੇਂ ਉਹਨਾਂ ਨੂੰ ਬਿਆਨ ਕੀਤਾ ਜਾ ਸਕਦਾ?
ਨਿਹੰਗ ਸਿੰਘ ਹੋਵੇ ਗੁਰੂ ਦਾ ਪੂਰਨ ਸੀ, ਉਹ ਦਰ ਆਇਆਂ ਨੂੰ ਪ੍ਰੇਮ ਦੀ ਦੇਗ ਛਕਾ ਦੇਵੇ। ਚੜ੍ਹ ਕੇ ਸੀ ਜਿਹੜਾ ਗੁਰੂ ਦੇ ਤੱਕ ਖਿਲਾਫ ਬੋਲੇ, ਉਹਨੂੰ ਸਿੰਘ ਸੀ ਤੇਗ ਨਾ ਝਟਕਾ ਦੇਵੇ। ਇਹ ਹੈ ਗੁਰੂ ਦੇ ਸਿੰਘ ਦਾ ਪ੍ਰੇਮ।